ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna di duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਤੇ ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਠੀਕ ਹੋ? ਵਧੀਆ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਹੋ, ਆਪੋ ਆਪਣੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ। ਤੇ ਲੋ ਜੀ, ਅੱਜ ਜਿਹਦੀ ਬਹੁਤ ਮੈਨੂੰ 3 ਦਿਨਾਂ ਤੋਂ ਫੋਨ ਕਾਲ ਸਾਰੀਆਂ ਨੇ, ਮੈਸੇਜ ਸਾਰੇ ਨੇ ਭੈਣਾਂ ਦੇ, ਅੱਜ ਮੈਂ ਉਹਨਾਂ ਦੀ ਡਿਮਾਂਡ ਪੂਰੀ ਕਰਨ ਲੱਗੀ ਹਾਂ। ਤੇ ਜਿਹੜੀ ਡਿਮਾਂਡ ਆਪਾਂ ਪੂਰੀ ਕਰਨ ਲੱਗੇ, ਤੇ ਬਹੁਤ ਸੋਹਣੀ ਆਪਾਂ ਵੀਡੀਓ ਅੱਜ ਬੈੱਡਸ਼ੀਟਾਂ ਦੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ। ਪਲੀਜ਼ ਮੈਂ ਤੁਹਾਡੇ ਨਾਲ ਪਹਿਲਾਂ ਸਿਰਫ ਦੋ ਗੱਲਾਂ ਕਰਨੀਆਂ ਚਾਹੁੰਦੀ ਆ, ਬਹੁਤ ਸਿਰਫ 2 ਮਿੰਟ ਦੀਆਂ। ਇੱਕ ਤਾਂ ਜਿਹੜਾ ਮੇਰਾ ਚੈਨਲ ਹੈ ਨਾ, ਇਹ Sanjna ki duniya, ਠੀਕ ਹੈ ਜੀ। ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਤੁਹਾਡੇ ਬੱਚੇ ਪੰਜਾਬੀ, ਸੌਰੀ, ਹਿੰਦੀ ਬੋਲਦੇ ਆ, ਤੁਹਾਡੇ ਬੱਚੇ ਨੂੰ ਪੰਜਾਬੀ ਬੋਲਣੀ ਚਾਹੀਦੀ ਆ। ਹਾਂਜੀ ਦੀਦੀ, ਇਹ ਮੇਰੇ ਬੱਚੇ ਨਾ ਲੱਗਦਾ ਕਦੇ ਵੀ ਪੰਜਾਬੀ ਬੋਲਣਗੇ, ਕਿਉਂਕਿ ਮੈਂ ਹੈਗੀ ਆ ਪੰਜਾਬ ਦੇ ਬਾਰਡਰ ਤੇ, ਠੀਕ ਹੈ ਜੀ, ਤੇ ਮੈਂ ਹੈਗੀ ਆ ਪਿਓਰ ਪੰਜਾਬੀ। ਮੇਰਾ ਪੂਰਾ ਜੰਮਪਲ ਹੀ ਮੈਂ ਪੰਜਾਬ ਦੇ ਵਿੱਚ ਹੀ ਜੰਮੀ ਆ ਤੇ ਪੰਜਾਬ ਦੇ ਵਿੱਚ ਹੀ ਪਲੀ ਆ। ਮੈਂ ਹਿੰਦੀ ਬਹੁਤ ਸੋਹਣੀ ਬੋਲ ਲੈਂਦੀ ਆ, ਬਹੁਤ ਸਾਲ ਹੋ ਗਏ ਹਰਿਆਣੇ 'ਚ ਰਹਿੰਦਿਆਂ ਨੂੰ। ਤੇ ਇੱਕ ਹਿੰਦੀ ਵੀ ਕਈ ਤਰ੍ਹਾਂ ਦੀ ਹੁੰਦੀ ਹੈ, ਜਿਹੜੀ ਇੱਕ ਪਿਓਰ ਹਿੰਦੀ ਹੁੰਦੀ ਹੈ, ਜਿਹਦੇ 'ਚ ਬਹੁਤ ਹੀ ਅੱਛੇ ਮੈਨਰਸ ਹੁੰਦੇ ਆ ਬੋਲਣ ਦੇ, ਮੈਂ ਉਹ ਵੀ ਤੁਹਾਨੂੰ ਦੱਸੂੰਗੀ, ਹਨਾ। ਮੇਰੇ ਬੱਚੇ ਹੁਣ ਹਰਿਆਣੇ ਦੇ ਵਿੱਚ ਰਹਿੰਦੇ ਆ ਦੀਦੀ, ਇਹ ਬੱਚੇ ਹੁਣ ਪੰਜਾਬੀ ਨਹੀਂ ਬੋਲ ਸਕਦੇ ਹੈਗੇ, ਹਿੰਦੀ ਹੀ ਬੋਲਦੇ ਨੇ, ਮਿਕਸ ਕਰਦੇ ਆ, ਇਹ ਕੋਸ਼ਿਸ਼ ਕਰਦੇ ਆ ਕਿ ਅਸੀਂ ਪੰਜਾਬੀ ਬੋਲੀਏ, ਪਰ ਇਹਨਾਂ ਤੋਂ ਇੰਨੀ ਪੰਜਾਬੀ ਦੀ ਜਿਹੜੀ ਲੈਂਗੁਏਜ ਆ, ਉਹ ਇਹਨਾਂ ਤੋਂ ਬੋਲੀ ਨਹੀਂ ਜਾਂਦੀ ਚੰਗੀ ਤਰ੍ਹਾਂ। ਹਾਂਜੀ, ਮੈਨੂੰ ਭੈਣ ਦੀ ਗੱਲ ਤੇ ਮਤਲਬ ਕਿ ਬਹੁਤ ਉਹ ਹੋਇਆ, ਮੈਨੂੰ ਖੁਸ਼ੀ ਜਿਹੀ ਹੋਈ ਵੀ ਚਲੋ ਮੇਰੇ ਤੋਂ ਕਿਸੇ ਨੇ ਇਹ ਸਵਾਲ ਮਤਲਬ ਕਮੈਂਟ ਦੇ ਵਿੱਚ ਆਇਆ ਤਾਂ ਮੈਂ ਇਹਦਾ ਰਿਪਲਾਈ ਕਰਾਂ, ਹਨਾ। ਬਾਕੀ ਪਹਿਲਾਂ ਹੁਣ ਗੱਲਾਂ ਬਾਤਾਂ ਬਹੁਤ, ਹੁਣ ਆਪਾਂ ਤੁਹਾਨੂੰ ਬੈੱਡਸ਼ੀਟਾਂ ਦਿਖਾਉਂਦੇ ਹਾਂ। ਇੱਕ ਗੱਲ ਹੋਰ, ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਬਹੁਤ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਉਹ ਸਕਿਪ ਨਾ ਕਰਿਆ ਕਰੋ ਵੀਡੀਓ ਨੂੰ ਬਿਲਕੁਲ ਵੀ, ਪੂਰੀ ਵੀਡੀਓ ਦੇਖਿਆ ਕਰੋ। ਤੁਹਾਡੇ ਪਿਆਰ ਦੇ ਨਾਲ ਨਾ ਮੈਂ ਹੁਣ ਪ੍ਰਮਾਤਮਾ ਦੇ, ਦਾਤੇ ਜੀ ਦੇ, ਮੇਰੇ ਸੱਚੇ ਪਾਤਸ਼ਾਹ ਦੇ ਸਭ ਪੈਰਾਂ ਪੁਕਾਰ ਤੇ ਬਸ ਅੱਗੇ ਜਾਣ ਲੱਗੀ ਹਾਂ। ਮੈਨੂੰ ਹੁਣ ਤੁਹਾਡੀ ਸਪੋਰਟ ਦੀ ਬਹੁਤ ਬਹੁਤ ਜ਼ਰੂਰਤ ਹੈ। ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਕਿਹੜੀ ਆਪਾਂ ਕੋਈ ਕਲਰਫੁਲ ਤੋਂ ਹੀ ਸਟਾਰਟ ਕਰਦੇ ਹਾਂ। ਮੈਂ ਬਹੁਤ ਅਰਸੇ ਬਾਅਦ ਬੈੱਡਸ਼ੀਟਾਂ ਦਾ ਕੰਮ ਜੋ ਮੇਰੇ ਤੋਂ ਖੋਲ ਕੇ ਦਿਖਾਉਂਗੀ ਮੈਂ। ਇਹ ਵਾਲੀ ਨਾ ਉਹ ਬੈੱਡਸ਼ੀਟ ਹੈ ਜਿਹੜੀ ਮੈਂ ਸੰਦੀਪ ਤੇ ਪ੍ਰੀਤ ਦੀਦੀ ਉਹਨਾਂ ਨੂੰ, ਸੰਦੀਪ ਭਾਬੀ ਤੇ ਪ੍ਰੀਤ ਦੀਦੀ ਉਹਨਾਂ ਨੂੰ ਦੇ ਕੇ ਆਏ ਆ। ਫੈਬਰਿਕ ਉਹੀ ਹੈ। ਇਹ ਉਹਦੇ ਵਿੱਚ ਪਤਾ ਕਿਹੜੀ, ਜਿਹੜੀ ਮੈਂ ਉਹਨਾਂ ਨੂੰ ਮੈਂਗੋ ਸ਼ੇਡ ਦੀ ਦਿੱਤੀ ਹੈ, ਇਹ ਉਹ ਵਾਲੀ ਫੈਬਰਿਕ ਹੈ। ਉਹ ਪਰ ਕਿੰਗ ਸੀ, ਇਹ ਕੁਈਨ ਹੈ।
ਦੇਖੋ ਜੀ, ਸਾਈਜ਼ ਨਾ ਬਹੁਤ ਵੱਡਾ ਹੈ, ਪੂਰੀ ਬੈੱਡ ਤੇ ਆਏਗੀ, ਬਹੁਤ ਹੀ ਪਿਆਰੀ ਹੈ। ਇਹਦਾ ਜਿਹੜਾ ਬੇਸ ਕਲਰ ਹੈ ਨਾ, ਇਹ ਵਾਈਟ ਹੈ ਤੇ ਜਿਹੜੇ ਇਹਦੇ ਵਿੱਚ ਨਾ ਇਹ ਕਲਰ ਹੈ, ਇਹ ਬਹੁਤ ਹੀ ਪਿਆਰੇ ਹੈ। ਇਹ ਹੈਗੇ ਜੀ ਕਲਰਫੁੱਲ ਤੇ ਸਾਈਡਾਂ ਦੇ ਉੱਪਰ ਹੈਗਾ ਜੀ ਇਦਾਂ ਮਲਟੀ ਪਰਪਸ ਦੀ ਤਰ੍ਹਾਂ ਹਾਂਜੀ, ਇਹਦਾ ਬਾਰਡਰ ਜਿਹੜਾ ਮਲਟੀ ਕਲਰ ਦਾ ਮਤਲਬ।
ਬਾਰਡਰ।
ਤੇ ਇਹ ਨਾ ਜਿਹੜੀ ਇਹ ਬੈੱਡ ਸ਼ੀਟ ਹੈ, ਪਲੀਜ਼ ਜੇ ਇਸ ਨੂੰ ਬਹੁਤ ਹੱਦ ਤੱਕ ਤੁਸੀਂ ਇੰਡੀਆ ਦੇ ਵਿੱਚ ਹੀ ਜਿਹੜੀਆਂ ਭੈਣਾਂ ਨੂੰ ਚਾਹੀਦੀ ਹੈ ਨਾ, ਇਹ ਉਹੀ ਮੰਗਵਾਇਓ। ਬਾਹਰ ਵਾਲੀਆਂ ਦੇਖੋ ਤਕਰੀਬਨ ਕਿੰਗ ਸਾਈਜ਼ ਹੀ ਜ਼ਿਆਦਾਤਰ ਦੇਖਿਓ, ਮੈਂ ਉਹ ਵੀ ਦਿਖਾਉਂਗੀ ਕਿੰਗ ਸਾਈਜ਼। ਤੇ ਇਹ ਆਪਣੀਆਂ ਇੰਡੀਆ ਦੀਆਂ ਭੈਣਾਂ ਦੇ ਲਈ ਹੈ ਤੇ ਉਹ ਇੰਡੀਆ ਦੀ ਭੈਣਾਂ ਹੀ ਜ਼ਿਆਦਾਤਰ ਹੀ ਲੈਣ। ਤੇ ਇਹਦਾ ਪ੍ਰਾਈਸ ਹੈਗਾ ਜੀ 800 ਰੁਪਈਆ। ਇਹਦਾ ਪ੍ਰਾਈਸ ਨਾ 800 ਰੁਪਈਆ। ਇਹ ਹੈਗੀ ਹੈ ਜੀ ਇਹਦੀ ਫੋਟੋ, ਇਹ ਸੇਮ ਆਹੀ ਕਲਰ ਹੈ। ਤੇ ਆਹ ਹੈਗੇ ਜੀ ਇਹਦੀ ਪਿੱਲੋ। ਪਰ ਜੀ ਮੈਂ ਫੁੱਲ ਗਾਰੰਟੀ ਦੇ ਰਹੀ ਹਾਂ, ਇਹਨੂੰ ਤੁਸੀਂ ਧੋਵੋਗੇ, ਇਹ ਗੱਫ ਹੋਏਗੀ, ਇਹਦਾ ਕਲਰ ਨਹੀਂ ਨਿਕਲੇਗਾ, ਕਿਉਂਕਿ ਮੈਂ ਲੌਂਗ ਲਾਈਫ ਤੱਕ ਕੰਮ ਕਰਨਾ ਚਾਹੁੰਦੀ ਹਾਂ ਤੇ ਉਹ ਕੰਮ ਤੁਸੀਂ ਹੀ ਕਰਵਾਓਗੇ ਮੇਰੇ ਤੋਂ, ਜੇ ਮੈਂ ਚੀਜ਼ ਸੋਹਣੀ ਸੇਲ ਕਰਾਂਗੀ। ਔਰ ਕੱਪੜਾ ਵੀ ਪਤਾ ਕੀ ਹੈ ਜੀ, ਨਰਮ। ਇੱਕ ਬਹੁਤ ਹੀ ਥੋੜਾ ਹਾਰਡ ਹਾਰਡ ਜਿਹਾ ਹੁੰਦਾ ਹੈ, ਉਹਨੂੰ ਸੁੱਕਣੀ ਪਾਣੀ ਵੀ ਜਦੋਂ ਆਪਾਂ ਧੋਨੇ ਨਾ ਤਾਂ ਆਪਣਾ ਇੱਕ ਕਈ ਵਾਰੀ ਮੈਂ ਵੀ ਦੇਖੋ ਤੁਹਾਨੂੰ ਬਿਲਕੁਲ ਆਪਣਾ ਬਣਾ ਕੇ ਹੀ ਤੁਹਾਡੇ ਨਾਲ ਪੂਰੀ ਗੱਲ ਸ਼ੇਅਰ ਕਰ ਰਹੀ ਹਾਂ ਕਿ ਦੇਖੋ ਜਦੋਂ ਆਪਾਂ ਧੋਨੇ ਆ ਨਾ ਤਾਂ ਮਤਲਬ ਕਿ ਕੱਪੜਾ ਹਾਰਡ ਹਾਰਡ ਹੋ ਜਾਂਦਾ, ਉਹਨੂੰ ਧੋਣ ਦੇ ਵਿੱਚ ਵੀ ਮਜ਼ਾ ਜਿਹਾ ਨਹੀਂ ਆਉਂਦਾ। ਇਹ ਕੱਪੜਾ ਵੀ ਬੜਾ ਸੌਫਟ ਸੌਫਟ ਹੈ, ਇਹਨੂੰ ਜਿੱਦਾਂ ਮਰਜ਼ੀ ਮਤਲਬ ਕਿ ਫੋਲਡ ਕਰ ਲਓ, ਉਦਾਂ ਹੀ ਹੈ। ਪਰ ਮੇਨ ਗੱਲ ਹੈ ਨਾ, ਤੁਹਾਡੇ ਬੱਚੇ ਕਿੰਨੇ ਵੀ ਸ਼ਰਾਰਤੀ ਹੈ, ਮੇਰਾ ਵੀ ਬੇਟਾ ਬਹੁਤ ਸ਼ਰਾਰਤੀ ਹੈ, ਕਿੰਨੇ ਵੀ ਸ਼ਰਾਰਤੀ ਹੈ ਨਾ, ਹਰ ਘਰ ਦਾ ਇਹੀ ਗੱਲ ਹੈ, ਬੱਚੇ ਇੱਕਦਮ ਛਲਾਂਗਾਂ ਮਾਰ ਮਾਰ ਕੇ ਬੈੱਡਾਂ ਦੇ ਉੱਪਰ ਚੜ੍ਹਦੇ ਆ ਤੇ ਇਹ ਚਾਦਰ ਨਾ ਇਕੱਠੀ ਨਹੀਂ ਹੋਏਗੀ। ਇਹ ਗੱਲ ਨੂੰ ਤੁਸੀਂ ਪੂਰਾ ਮੰਨ ਕੇ ਚੱਲਿਓ। ਇਹਦਾ ਵੀ ਰੇਟ 800 ਰੁਪਏ ਹੈ ਜੀ। ਬੈੱਡ ਸ਼ੀਟ ਬਹੁਤ ਹੀ ਪਿਆਰੀ ਹੈ ਜੀ, ਬਹੁਤ ਸੋਹਣੀ। ਤੇ ਆਹ ਹੋ ਗਿਆ ਜੀ ਇਹਦਾ ਦੂਸਰਾ, ਇਹਦੇ ਵਿੱਚ ਜੀ ਆ ਗਏ ਜੀ ਦੂਸਰਾ ਕਲਰ ਹੈ ਤੇ ਇਹਦੇ ਵਿੱਚ ਚੀਜ਼ ਇੱਕੋ ਹੀ ਹੈ, ਇਹਦੇ ਵਿੱਚ ਦੂਜੇ ਕਲਰ ਆ ਗਏ। ਤੇ ਇਹ ਪੀਸ ਨਾ ਮੇਰੇ ਕੋਲ ਇੱਕੋ ਇੱਕ ਹੈ ਤੇ ਕਿਸੇ ਵੀ ਭੈਣ ਨੇ ਦੁਬਾਰਾ ਲੈਣਾ ਤਾਂ ਫਿਰ ਹੋਰ ਡਿਜ਼ਾਈਨਿੰਗ ਚੇਂਜ ਹੋ ਕੇ ਆ ਜਾਏਗੀ, ਫੈਬਰਿਕ ਸੇਮ ਰਹੇਗਾ। ਇਹ ਵਾਲਾ। ਚੀਜ਼ਾਂ ਬਹੁਤ ਸੋਹਣੀਆਂ ਨੇ, ਸਭ ਦੀ ਆਪੋ ਆਪਣੀ ਡਿਮਾਂਡ ਹੁੰਦੀ ਹੈ ਵੀ ਮੈਨੂੰ ਆਹ ਵਾਲੀ ਭੇਜੋ, ਮੈਨੂੰ ਇਹ ਵਾਲੀ ਭੇਜੋ।
ਠੀਕ ਹੈ ਨਾ? ਬਾਕੀ ਅਗਰ ਮੇਰੀ ਇਹ ਬਹੁਤ ਜਲਦੀ ਸੋਲਡ ਆਊਟ ਹੋ ਗਈ ਤਾਂ ਪਲੀਜ਼ ਤੁਸੀਂ ਇਗਨੋਰ ਕਰਿਓ, ਫਿਰ ਤੁਹਾਨੂੰ ਮੈਂ ਹੋਰ ਤਰ੍ਹਾਂ ਦੀ ਬੈੱਡ ਸ਼ੀਟ ਭੇਜੂੰਗੀ, ਨੰਬਰ 1 ਪੀਸ ਭੇਜੂੰਗੀ, ਡਿਜ਼ਾਈਨਿੰਗ ਲੇਟੈਸਟ ਭੇਜੂੰਗੀ। ਤੁਸੀਂ ਯਕੀਨ ਨਹੀਂ ਮੰਨਣਾ, ਮੇਰੇ ਤੋਂ ਜਿਹੜੇ ਅੱਜ ਤੋਂ 5 ਸਾਲ ਪਿੱਛੇ ਜੁੜੇ ਵੀ ਹੈ ਨਾ, ਉਹਨਾਂ ਨੂੰ ਮੈਂ ਹੁਣ ਪੁੱਛਦੀ ਵੀ ਨਹੀਂ ਹੈਗੀ, ਉਹ ਸਿਰਫ ਮੈਨੂੰ ਆਰਡਰ ਦਿੰਦੇ ਨੇ। ਉਹ ਮੈਨੂੰ ਕਹਿੰਦੇ ਨੇ ਕਿ ਮੋਨਿਕਾ, ਸਾਨੂੰ ਇੰਨੀਆਂ ਬੈੱਡ ਸ਼ੀਟਾਂ ਚਾਹੀਦੀਆਂ ਨੇ। ਮੈਂ ਮੇਰੀ ਹੀ ਪਸੰਦ ਦੀਆਂ ਭੇਜਦੀ ਹਾਂ। ਬਾਕੀ ਤੁਸੀਂ ਮੰਨ ਕੇ ਚੱਲਿਓ, ਮੇਰੀ ਪਸੰਦ ਦੀ ਮੈਨੂੰ ਬਹੁਤ ਬਖੂਬੀ ਸੋਹਣੀ ਦਾਤ ਮਿਲਦੀ ਹੈ। ਅਗਲੇ ਕਹਿੰਦੇ ਹਾਂ ਵੀ ਵਾਕਈ ਤੁਸੀਂ ਮੋਨਿਕਾ ਮੈਨੂੰ ਬੈੱਡ ਸ਼ੀਟਾਂ ਸਾਨੂੰ ਬਹੁਤ ਸੋਹਣੀਆਂ ਭੇਜੀਆਂ ਨੇ। ਬੈੱਡ ਪਰ ਕੁਛ ਹੈਗਾ? ਮੈਂ ਨਾ ਇੱਕ ਬੈੱਡ ਸ਼ੀਟ ਨਾ ਤੁਹਾਨੂੰ ਆਪਣੇ ਬੈੱਡ ਤੇ ਵਿਛਾ ਕੇ ਵੀ ਦਿਖਾ ਦਿੰਨੀ ਆ। ਅੰਦਰ ਨਾ ਥੋੜੀ ਗਰਮੀ ਜ਼ਿਆਦੇ ਹੈ, ਨਹੀਂ ਮੈਂ ਇੱਕ ਇੱਕ ਬੈੱਡ ਸ਼ੀਟ ਨਾ ਤੁਹਾਨੂੰ ਵਿਛਾ ਵਿਛਾ ਕੇ ਦਿਖਾਉਂਦੀ। ਮੇਰਾ ਰੂਮ ਥੋੜਾ ਛੋਟਾ ਹੈ ਤੇ ਨਹੀਂ ਤਾਂ ਮੈਂ ਤੁਹਾਨੂੰ ਨਾ ਚੰਗੀ ਤਰ੍ਹਾਂ ਵਿਛਾ ਵਿਛਾ ਕੇ ਦਿਖਾਉਂਦੀ। ਇਹ ਏਰੀਆ ਥੋੜਾ ਖੁੱਲ੍ਹਾ ਇਸ ਕਰਕੇ, ਕਿਉਂਕਿ ਪੰਖੇ ਦੇ ਵਿੱਚ ਵੀ ਨਾ ਹਵਾ ਨਾ ਖਿੰਡਦੀ ਆ, ਫਿਰ ਹਵਾ ਨਾ ਕਲੀਅਰ, ਆਵਾਜ਼ ਕਲੀਅਰ ਨਹੀਂ ਆਉਂਦੀ ਹੈਗੀ, ਇਸ ਕਰਕੇ ਅੰਦਰ ਗਰਮੀ ਹੈ ਜ਼ਿਆਦਾ ਥੋੜੀ, ਇੱਥੇ ਫਿਰ ਵੀ ਠੀਕ ਹੈ। ਮੈਂ ਇਸ ਕਰਕੇ ਇੱਥੇ ਵੀਡੀਓ ਬਣਾ ਰਹੀ ਹਾਂ, ਪਰ ਨਾ ਇਗਨੋਰ ਨਾ ਕਰਿਓ, ਸਕਿਪ ਨਾ ਕਰਿਓ ਵੀਡੀਓ। ਸੌਰੀ, ਚਾਦਰਾਂ ਮੇਰੀਆਂ ਬਹੁਤ ਜ਼ਿਆਦਾ ਸੋਹਣੀਆਂ ਨੇ। ਆਹ ਦੇਖੋ ਜੀ, ਐਨ ਖੁੱਲੀਆਂ ਡੁੱਲੀਆਂ ਨੇ ਚਾਦਰਾਂ ਦੀ ਨਾ ਕੋਈ ਉਹ ਨਹੀਂ ਹੈਗੀ ਜੀ, ਚਾਦਰਾਂ ਬਹੁਤ ਸੋਹਣੀਆਂ ਨੇ। ਜਿਨ੍ਹਾਂ ਜਿਨ੍ਹਾਂ ਨੂੰ ਜਿਹੜੀ ਜਿਹੜੀ ਚਾਦਰ ਪਸੰਦ ਆਉਂਦੀ ਹੈ, ਪਲੀਜ਼ ਉਹ ਰਿਪਲਾਈ ਨਾ ਮੈਨੂੰ ਸਕਰੀਨਸ਼ਾਟ ਲੈਂਦੇ ਜਾਇਓ। ਇਹ ਬੈੱਡ ਸ਼ੀਟ ਦਾ ਪ੍ਰਾਈਸ ਵੀ 800 ਰੁਪਈਆ ਤੇ ਬਹੁਤ ਹੀ ਨਰਮ, ਬਹੁਤ ਹੀ ਸੋਹਣੀ ਹੈ, ਵਿਦ ਪਿੱਲੋ ਕਵਰ।
ये सारा इसका बॉर्डर है।
ਹਾਂਜੀ, ਇਹ ਸਾਰਾ ਇਹਦਾ ਬਾਰਡਰ ਹੈ ਜੀ। ਬਾਰਡਰ ਵੀ ਬਹੁਤ ਸੋਹਣਾ ਹੈ।
पिक है इसकी?
ਹਾਂ, ਆਹ ਇਹਦੀ ਫੋਟੋ ਹੈ ਜੀ।
इसका प्राइस कॉफ़ी वाले का तो बताया नहीं आपने।
ਤੇ ਜਿਹੜੀ ਇਹ ਵਾਲੀ ਬੈੱਡ ਸ਼ੀਟ ਹੈ ਨਾ, ਇਹਦਾ ਜਿਹੜੀ ਮੈਂ ਸਭ ਤੋਂ ਪਹਿਲਾਂ ਦਿਖਾਈਆਂ ਨੇ ਨਾ, ਇਹ ਉਹਦਾ ਹੀ ਹੈ ਡਿਜ਼ਾਈਨ, ਕਲਰ ਦਾ ਫਰਕ ਹੈ। ਇਹ ਬਲੂ ਕਲਰ ਆ ਗਿਆ। ਬੈੱਡ ਸ਼ੀਟ ਨਾ ਬਹੁਤ ਲੰਬੀ ਚੌੜੀ ਹੈ, ਬਹੁਤ ਜ਼ਿਆਦਾ ਸੋਹਣੀ ਹੈ। ਇਹਦਾ ਵੀ ਕਲਰ ਬਹੁਤ ਹੀ ਪਿਆਰਾ ਹੈ, ਕਿਉਂਕਿ ਕਈ ਭੈਣਾਂ ਦੇ ਨਾ ਬੇਟੇ ਥੋੜਾ ਬਲੂ ਬਲੂ ਸ਼ੇਡ ਜ਼ਿਆਦਾ ਮੰਗਦੇ ਨੇ, ਇਹ ਉਹਨਾਂ ਲਈ ਹੈ। ਖੋਲ ਲੈਂਦੀ ਇਹਨੂੰ ਵੀ। ਇਹ ਡਿਜ਼ਾਈਨ ਵੈਸੇ ਐਵੇਂ ਹੈ, ਮੈਂ ਸੋਚ ਰਹੀ ਹੁਣ ਇਹਨੂੰ ਖੋਲਾਂ ਕਿ ਨਾ ਖੋਲਾਂ। ਕੋਈ ਗੱਲ ਨਹੀਂ, ਮੈਂ ਖੋਲ ਕੇ ਦਿਖਾ ਦਿੰਦੀ ਹਾਂ, ਖੋਲ ਕੇ ਜ਼ਿਆਦਾ ਸਮਝ ਆਉਂਦੀ ਹੈ, ਪਰ ਸਾਈਜ਼ ਪੂਰੇ ਖੁੱਲੇ ਡੁੱਲੇ ਨੇ।
ਪਿੱਲੋ ਕਵਰ ਹਰ ਇੱਕ ਬੈੱਡਸ਼ੀਟ ਦੇ ਨਾਲ ਆਣਗੇ। ਅੱਛਾ, ਕਈ ਭੈਣਾਂ ਨਾ ਐਕਸਟਰਾ ਪਿੱਲੋ ਵੀ ਮੰਗਦੀਆਂ ਨੇ, ਉਹ ਵੀ ਅਗਰ ਕਿਸੇ ਨੇ ਚਾਹੀਦੇ ਆ ਤਾਂ ਉਹ ਵੀ ਮਿਲ ਜਾਣਗੇ, ਐਕਸਟਰਾ ਪਿੱਲੋ ਵੀ ਮਿਲ ਜਾਣਗੇ। ਬਾਕੀ ਪੇਮੈਂਟ ਨਾ ਜੀ ਮੈਂ ਪਹਿਲਾਂ ਲੈਂਦੀ ਆ। ਕਈ ਭੈਣਾਂ ਦੇ ਫੋਨ ਮੈਨੂੰ ਆਇਆ ਕਿ ਤੁਸੀਂ ਮਤਲਬ ਕਿ ਹੋਮ ਡਿਲੀਵਰੀ ਕਰਦੇ ਹੋ, ਜਿਵੇਂ ਕੈਸ਼ ਔਨ ਡਿਲੀਵਰੀ। ਨਹੀਂ ਜੀ, ਮੈਂ ਕੈਸ਼ ਔਨ ਡਿਲੀਵਰੀ ਨਹੀਂ ਕਰਦੀ। ਮੈਂ ਦੇਖੋ ਇੰਨਾ ਮਾਲ ਲੈ ਕੇ ਆਈ ਹਾਂ ਤੇ ਇਹ ਮਾਲ ਦੇ ਦੇਖੋ ਮੈਂ ਵੀ ਪੈਸੇ ਦੇਣੇ ਹੁੰਦੇ ਆ ਤੇ ਮੈਂ ਕਿਸੇ ਨਾਲ ਫਰਾਡ ਨਹੀਂ ਕਰੂੰਗੀ। ਅਗਰ ਤੁਸੀਂ ਮੰਨ ਲਓ ਇਹਦੇ ਵਿੱਚੋਂ ਦੋ ਚੱਦਰਾਂ, 10 ਚੱਦਰਾਂ, ਪੰਜ ਚੱਦਰਾਂ, ਮੈਨੂੰ ਕਿੰਨੇ ਦਾ ਵੀ ਆਰਡਰ ਦਿੰਦੇ ਹੋ ਤਾਂ ਮੈਨੂੰ ਐਡਰੈਸ ਭੇਜੋ, ਨਾਲ ਦੀ ਨਾਲ ਆਰਡਰ ਭੇਜੋ, ਨਾਲ ਦੀ ਨਾਲ ਐਡਰੈਸ ਭੇਜੋ, ਬਕਾਇਦਾ ਤੁਹਾਡੇ ਘਰ ਪਹੁੰਚਦੀਆਂ ਹੋਣਗੀਆਂ ਚਾਦਰਾਂ। ਤੇ ਐਕਸਟਰਾ ਚਾਰਜਿੰਗ, ਸ਼ਿਪਿੰਗ ਐਕਸਟਰਾ ਹੋਏਗੀ, ਪਰ ਇੰਡੀਆ ਦੀ ਕੋਈ ਜ਼ਿਆਦਾ ਨਹੀਂ ਲੱਗਦੀ, ਇੰਡੀਆ ਦੇ ਬਹੁਤ ਘੱਟ ਲੱਗਦੇ ਆ। ਜਿੰਨਾ ਕੁ ਤੁਹਾਡੇ ਇੱਕ ਬੰਦੇ ਦਾ ਕਿਰਾਇਆ ਲੱਗਦਾ ਨਾ ਸ਼ਹਿਰ ਜਾਣ ਵਾਸਤੇ, ਮਤਲਬ ਕਿ ਬਿਨਾਂ ਕੁਝ ਖਾਏ ਪੀਏ ਤੁਸੀਂ ਸ਼ਹਿਰੋਂ ਵਾਪਸ ਆ ਜਾਂਦੇ ਆ, ਸਿਰਫ ਕਿਰਾਇਆ ਭਾੜਾ ਲਗਾ ਕੇ, ਓਨੀ ਕੁ ਇੱਕ ਡਿਲੀਵਰੀ ਲੱਗਦੀ ਹੈ। ਤੇ ਘਰ ਬੈਠੇ ਤੁਹਾਨੂੰ ਸਮਾਨ ਮਿਲੇਗਾ, ਬਿਲਕੁਲ ਘਰ ਬੈਠੇ, ਤੁਹਾਨੂੰ ਬਾਕੀ ਕਿਤੇ ਹੋਰ ਸ਼ਹਿਰ ਜਾਣ ਦੀ ਵੀ ਲੋੜ ਨਹੀਂ ਹੈਗੀ। ਚਾਦਰ ਦਾ ਡਿਜ਼ਾਈਨ ਇਹਦਾ ਵੀ ਬਹੁਤ ਪਿਆਰਾ ਹੈ, ਇਹਦਾ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਪੇਮੈਂਟ ਨਾ ਮੈਂ ਪਹਿਲਾਂ ਹੀ ਲਵਾਂਗੀ ਜੀ, ਮਾਈਂਡ ਵੀ ਕੋਈ ਨਾ ਕਰਿਓ। ਦੇਖੋ ਮੇਰਾ ਕੰਮ ਹੈ, ਅੱਜ ਕੱਲ੍ਹ ਆਨਲਾਈਨ ਦੇ ਵਿੱਚ ਦੇਖੋ ਕਰਨ ਵਾਲਾ ਤਾਂ ਕੰਮ ਕਰ ਹੀ ਰਿਹਾ ਹੈ ਤੇ ਉਹ ਸਮਾਨ ਵੀ ਜ਼ਰੂਰ ਭੇਜੇਗਾ, ਲੇਕਿਨ ਜਿਹੜੇ ਸਮਾਨ ਕਈ ਬਹੁਤ ਹੁੰਦੇ ਆ, ਉਹ ਅੱਛੇ ਲੋਕਾਂ ਨੂੰ ਵੀ ਮਾਤ ਦੇ ਦਿੰਦੇ ਨੇ ਤੇ ਵਿੱਚ ਫਰਾਡ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਿਹਾ ਹੈ। ਤੇ ਬੈੱਡਸ਼ੀਟ ਆ ਵੀ ਦੇਖੋ ਤੁਸੀਂ, ਇਹ ਜਿਗ ਜੈਗ ਵਾਲਾ ਡਿਜ਼ਾਈਨ ਹੈ। ਇਹ ਅੱਜ ਤੋਂ 5 ਸਾਲ ਪਹਿਲਾਂ ਮੈਂ ਜਿਗ ਜੈਗ ਵਾਲਾ ਬਹੁਤ ਜ਼ਿਆਦਾ ਸੇਲ ਕੀਤਾ। ਜਿਹੜੇ ਬੜੇ ਪੁਰਾਣੇ ਜੁੜੇ ਹੋਏ ਆ ਨਾ ਵੀਡੀਓ ਦੇ ਵਿੱਚ, ਉਹ ਸਮਝ ਗਏ ਹੋਣਗੇ, ਮੈਂ ਪਹਿਲਾਂ ਵੀ ਜਿਗ ਜੈਗ ਵਾਲੇ ਬੜੇ ਸਾਰੇ ਬੈੱਡਸ਼ੀਟ ਸੇਲ ਕੀਤੀਆਂ। ਇੰਨੀ ਨਰੋਈ ਚੱਦਰ ਹੈ ਨਾ, ਇੰਨਾ ਸੌਫਟ ਸੌਫਟ ਕੂਲ ਕੂਲ ਕੱਪੜਾ ਹੈ, ਬਹੁਤ ਸੋਹਣਾ। ਤੇ ਇਹ ਆ ਗਈ ਜੀ ਹੁਣ ਕਾਫੀ ਸ਼ੇਡ ਦੇ ਵਿੱਚ। ਕਈ ਭੈਣਾਂ ਦੀ ਕਾਫੀ ਸ਼ੇਡ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੈ ਕਿ ਉਹਨਾਂ ਨੂੰ ਕਾਫੀ ਸ਼ੇਡ ਦੇ ਵਿੱਚ ਬੈੱਡਸ਼ੀਟਾਂ ਚਾਹੀਦੀਆਂ। ਤੇ ਮੈਂ ਤੁਹਾਨੂੰ ਇੱਕ ਗੱਲ ਇਹ ਵੀ ਦੱਸਾਂਗੀ ਕਿ ਮੈਂ ਸਮਾਨ ਪੂਰਾ ਆਲ ਰਾਊਂਡਰ ਜਿਹਨੂੰ ਕਹਿੰਦੇ ਆ, ਉਹ ਵਾਲਾ ਹੀ ਸੇਲ ਕਰਦੇ ਆ। ਤੇ ਬਾਕੀ ਵਰਲਡ ਵਾਈਡ ਸ਼ਿਪਿੰਗ ਵੀ ਮੈਂ ਪ੍ਰੋਵਾਈਡ ਕਰਦੀ ਹਾਂ, ਠੀਕ ਹੈ ਜੀ। ਤੇ ਬਹੁਤ ਹੀ ਮਤਲਬ ਕਿ ਐਨ ਬੜੇ ਪਿਆਰ ਨਾਲ, ਬੜੇ ਸੁਚੱਜੇ ਢੰਗ ਨਾਲ ਹੀ ਭੇਜਦੇ ਆ। ਬਹੁਤ ਹੱਦ ਤੱਕ ਆਪ ਵੀ ਪੈਕਿੰਗ ਕਰਦੇ ਆ। ਦੱਸਿਆ ਸੀ ਨਾ ਪ੍ਰੀਤ ਦੀਦੀ ਨੇ ਕਿ ਮੈਂ ਦੀਦੀ ਆਪ ਵੀ ਪੈਕਿੰਗ ਕਰਦੇ, ਮੈਂ ਬਹੁਤ ਸੋਹਣੀ ਪੈਕਿੰਗ ਕਰਦੀ ਆ। ਮੈਂ ਪੈਕਿੰਗ ਉਹਨਾਂ ਦੀ ਕਰਦੀ ਹਾਂ ਜ਼ਿਆਦਾਤਰ, ਜਿਵੇਂ ਕਿ ਕੋਈ ਮੈਲਾਮਾਈਨ ਦੇ ਜਾਂ ਕੰਚ ਦੇ ਡਿਨਰ ਸੈੱਟ ਮੰਗਵਾਉਂਦੇ ਆ ਜ਼ਿਆਦਾਤਰ ਉਹਨਾਂ ਦੇ। ਤੇ ਬਾਕੀ ਬੈੱਡ ਸ਼ੀਟਾਂ ਜਿਨ੍ਹਾਂ ਨੂੰ ਜਲਦੀ ਫਾਸਟ ਚਾਹੀਦੇ ਨੇ, ਫਿਰ ਆਪਾਂ DHL ਵੀ ਕਰਦੇ ਨੇ, ਕਿਉਂਕਿ ਰੇਟ ਨਾ ਤਕਰੀਬਨ ਪੋਸਟ ਆਫਿਸ ਤੇ DHL ਦੇ ਬਰਾਬਰ ਹੀ ਚੱਲ ਰਿਹਾ, ਕੋਈ ਉੱਪਰ ਨੀਚੇ ਦਾ ਮੈਨੂੰ ਕੋਈ ਫਰਕ ਨਹੀਂ ਲੱਗਦਾ ਹੈਗਾ। ਤੇ ਆਹ ਹੈਗੇ ਜੀ ਇਹਦੇ ਜਿੱਪ ਵਾਲੇ ਪਿੱਲੋ ਕਵਰ। ਦੂਸਰਾ ਵੀ ਕਲਰ ਜਿਹੜਾ ਆ ਰਿਹਾ ਨਾ, ਉਹ ਵੀ ਕਾਫੀ ਹੈ, ਪਰ ਉਹਦੇ 'ਚ ਨਾ ਮਤਲਬ ਕਿ ਕਾਫੀ ਕਲਰ ਦੇ ਵਿੱਚ ਨਾ ਸਕਰੀਨਸ਼ਾਟ ਲੈਂਦੇ ਜਾਇਓ, ਜਿਹਨੂੰ ਜਿਹੜੀ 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 ਬੈੱਡ ਸ਼ੀਟ ਆਉਂਦੀ ਆ। ਮੰਨ ਲਓ ਹੁਣ ਏਸੀ ਦੇ ਮੈਨੂੰ ਨਾ 10 ਆਰਡਰ ਆ ਗਏ, ਅਗਰ ਮੈਂ ਕਹੂੰਗੀ ਵੀ ਇਹ ਨਾ ਮਤਲਬ ਕਿ ਸੇਲ ਹੋ ਗਿਆ, ਹੁਣ ਤੁਸੀਂ ਹੋਰ ਲੈ ਲਿਓ, ਤਾਂ ਪਲੀਜ਼ ਤੁਸੀਂ ਵੀ ਥੋੜਾ ਜਿਹਾ ਕਹਿਣਾ ਮੰਨ ਲਿਓ ਮੇਰਾ, ਤਾਂ ਦੂਜੀ ਭੇਜ ਦੂੰਗੀ, ਕੱਪੜਾ ਸੇਮ ਰਹੇਗਾ। ਤੁਸੀਂ, ਮੈਂ ਨਹੀਂ ਚਾਹੁੰਦੀ ਵੀ ਤੁਹਾਡਾ ਪੈਸਾ ਬਰਬਾਦ ਜਾਏ, ਠੀਕ ਹੈ। ਚੀਜ਼ ਬੇਸ਼ੱਕ ਨਾ 100-150 ਰੁਪਈਆ ਮਹਿੰਗੀ ਹੈ, ਲੇਕਿਨ ਚੀਜ਼ ਉਹ ਹੈ ਜਿਹਦੇ ਪਰ ਤੁਸੀਂ, ਅੱਜ ਮੈਂ ਤੁਹਾਨੂੰ ਇਹੀ ਬੈੱਡ ਸ਼ੀਟ ਨਾ 500 ਰੁਪਏ ਦੀ ਦੇ ਦੇਵਾਂ, ਤੁਸੀਂ ਝੱਟ ਖਰੀਦ ਲਓਗੇ, ਲੇਕਿਨ ਜਿੰਨਾ ਧੋਈ ਜਾਓਗੇ ਨਾ, ਓਨਾ ਕੱਪੜਾ ਗੱਫ ਹੋਈ ਜਾਊਗਾ। ਇੱਕ ਗੱਲ ਹੋਰ ਹੈ, ਕਈ ਭੈਣਾਂ ਕਹਿੰਦੇ ਨੇ ਕਿ ਅਸੀਂ ਪ੍ਰੈਸ ਕਰਕੇ ਚੱਦਰ ਵਿਛਾਉਂਦੇ ਹਾਂ। ਮੈਂ ਵੀ ਕਈ ਵਾਰ ਪ੍ਰੈਸ ਕਰ ਲੈਂਦੀ ਹੁੰਦੀ ਹਾਂ ਸ਼ੌਂਕ ਤੌਰ ਤੇ। ਕਈ ਵਾਰੀ ਜਿਵੇਂ ਕੱਪੜਾ ਪ੍ਰੈਸ ਕਰਦੇ ਆ ਕੱਪੜੇ, ਤਾਂ ਵਿਛਾ ਲਈ ਚੱਦਰ, ਨਾਲ ਨਾਲ ਚੱਦਰ ਵੀ ਪ੍ਰੈਸ ਹੋ ਜਾਂਦੀ ਹੈ, ਹਨਾ, ਕੁਛ ਵੀ ਹੈ। ਤੇ ਕਈ ਵਿਛਾਉਂਦੇ ਐਕਸਟਰਾ ਵੀ, ਜਦੋਂ ਚਲ ਕੋਈ ਚੀਜ਼ ਇਹੋ ਜਿਹੀ ਹੋਵੇ। ਇਹ ਹੈਗਾ ਜੀ ਛਟਕਾਉਣ ਵਾਲਾ ਡਿਜ਼ਾਈਨ। ਵਾਕਈ ਚੀਜ਼ਾਂ ਬਹੁਤ ਹੀ ਲੇਟੈਸਟ ਬੈੱਡ ਸ਼ੀਟ ਹੈ, ਕੋਈ ਵੀ ਮਾੜੀ ਚੀਜ਼ ਨਹੀਂ ਹੈਗੀ ਬਿਲਕੁਲ ਵੀ। ਮੈਨੂੰ ਬਸ ਬਾਰ-ਬਾਰ ਫਿਰ ਨਾ ਇੱਕੋ ਗੱਲ ਦਾ ਦੁੱਖ ਆਉਂਦਾ ਕਿ ਕਿਸੇ ਦਾ ਲੱਗਿਆ ਪੈਸਾ ਬਰਬਾਦ ਨਾ ਹੋਵੇ, ਮੈਂ ਨੰਬਰ 1 ਚੀਜ਼ ਭੇਜਾਂ। ਤੇ ਪਲੀਜ਼ ਵੀਡੀਓ ਨੂੰ ਸਕਿਪ ਮਤ ਕਰਿਓ, ਸਾਰੀ ਵੀਡੀਓ ਦੇਖਿਓ, ਤਾਂ ਹੀ ਮੈਂ ਕਿਆ ਬੋਲ ਰਹੀ ਹਾਂ, ਕਿਆ ਤੁਹਾਨੂੰ ਸਮਝਾ ਰਹੀ ਹਾਂ, ਤਾਂ ਹੀ ਤੁਹਾਨੂੰ ਸਮਝ ਆਊਗੀ। ਤੇ ਇੱਕ ਬੈੱਡ ਸ਼ੀਟ ਇਹ ਹੈ ਜੀ, ਸਿਰਫ ਇਹਦੇ ਵਿੱਚ ਨਾ ਇਹ ਲਾਈਟ, ਇਹ ਜ਼ਿਆਦਾ ਡਾਰਕ ਵੀ ਨਹੀਂ ਹੈਗਾ ਤੇ ਨਾ ਹੀ ਮੇਰੀਆਂ ਜੋ ਮੈਂ ਬੈੱਡ ਸ਼ੀਟਾਂ ਤੁਹਾਨੂੰ ਦਿਖਾਈਆਂ, ਬਹੁਤ ਭੜਕੀਲੀਆਂ ਵੀ ਨਹੀਂ ਹੈਗੀਆਂ ਤੇ ਬਹੁਤ ਜ਼ਿਆਦਾ ਲਾਈਟ ਵੀ ਨਹੀਂ ਹੈਗਾ ਕੋਈ ਵੀ ਕਲਰ, ਇਹ ਸਾਰਾ ਮੀਡੀਅਮ ਮੀਡੀਅਮ ਜਿਹਾ, ਪਰ ਚੀਜ਼ ਬਹੁਤ ਵਧੀਆ ਹੈ। ਤੇ ਇਹ ਆ ਗਈ ਪੈਕਿੰਗ ਵਾਲੀ, ਠੀਕ ਹੈ ਜੀ। ਇਹ ਆ ਗਈ ਟ੍ਰੈਂਡਡ ਕੰਪਨੀ ਦੀ, ਜਿਹੜੇ ਸਭ ਤੋਂ ਹਾਈ ਕੁਆਲਿਟੀ ਦੇ ਆਪਣੇ ਕੋਲ ਤੋਲੀ ਜਾਂਦੇ ਆ, ਇਹ ਉਸ ਕੁਆਲਿਟੀ ਦੀ ਹੈ ਬੈੱਡ ਸ਼ੀਟ।
वो दिखाना इसका।
ਹਾਂਜੀ।
लाइंड वाली है ना तो।
ਹਾਂ।
लाइन है सारी।
ਤੇ ਇਹਦੇ ਨਾ 3D ਜੇ ਪਿੱਲੋ ਕਵਰ ਆਣਗੇ। ਤੁਸੀਂ ਨਾ ਚੀਜ਼ ਨੂੰ ਦੇਖੋ, ਤੁਸੀਂ ਚੀਜ਼ ਬਹੁਤ ਵਧੀਆ। ਇਹ ਹੈਗਾ ਜੀ, ਇਹਦਾ ਪ੍ਰਾਈਸ ਹੈਗਾ 1000 ਰੁਪਿਆ। 1000 ਰੁਪਏ ਦੀ ਬੈੱਡ ਸ਼ੀਟ ਹੈ। ਹੁਣ ਉਹ 2-2, 250-250 ਰੁਪਏ ਵਾਲੇ ਜ਼ਮਾਨੇ ਬਿਲਕੁਲ ਗਏ, ਪਰ ਤੁਸੀਂ ਚੀਜ਼ ਦੇਖਿਓ। ਇਹ ਨਾ, ਇਹ ਮੈਂ 16 ਬੈੱਡ ਸ਼ੀਟਾਂ ਇੱਕੋ ਹੀ ਘਰ ਦੇ ਵਿੱਚ ਭੇਜੀਆਂ ਸੀ।
ਅੱਠ ਭੇਜੇ ਸੀ ਕਵਰ, ਅੱਠ ਭੇਜੀਆਂ ਸੀ ਬੈੱਡ ਸ਼ੀਟਾਂ, ਯਾਨੀ ਕਿ ਟੋਟਲ ਚੀਜ਼ਾਂ 16। ਤੁਸੀਂ ਮੰਨੋਗੇ ਨਹੀਂ, ਮੈਂ ਕਹਿੰਦੀ ਆ, ਉਹ ਦੀਦੀ ਮੈਨੂੰ ਕਹਿੰਦੇ ਆ, ਕਹਿੰਦੀ ਤੂੰ ਮੈਨੂੰ ਚੀਜ਼ ਭੇਜੀ ਆ, ਵਾਕਈ ਮੋਨਿਕਾ ਬਹੁਤ ਵਧੀਆ ਭੇਜੀ ਆ। ਸ਼ਾਇਦ ਉਹ ਮੇਰੀ ਵੀਡੀਓ ਵੀ ਦੇਖਦੇ ਹੋਣ। ਤੇ ਚਲੋ ਮੈਂ ਨਾਮ ਨਹੀਂ ਕਿਸੇ ਦਾ ਵੀ ਲੈਂਦੀ ਹੁੰਦੀ ਵੀਡੀਓ ਦੇ ਵਿੱਚ, ਪਰ ਉਹ ਇਟਲੀ ਰਹਿੰਦੇ ਆ। ਪਰ ਉਹਨਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ, ਬਹੁਤ ਐਪਰੀਸ਼ੀਏਟ ਕੀਤਾ ਕਿ ਮੋਨਿਕਾ ਵਾਕਈ ਚੀਜ਼ ਬਹੁਤ ਵਧੀਆ ਭੇਜੀ ਹੈ। ਚਲੋ ਗੱਲਾਂ ਬਾਤਾਂ ਬਹੁਤ ਹੋ ਗਈਆਂ, ਹੁਣ ਮੈਂ ਫਟਾਫਟ ਤੁਹਾਨੂੰ ਨਾ ਬੈੱਡ ਸ਼ੀਟਾਂ ਦਿਖਾਈ ਜਾਂਦੀ ਇਹਨੂੰ ਨਾ।
ये किंग साइज है, क्वीन साइज है?
ਇਹ ਹਜੇ ਮੈਂ ਤੁਹਾਨੂੰ ਸਾਰਾ ਕੁਈਨ ਹੀ ਦਿਖਾ ਰਹੀ ਹਾਂ, ਠੀਕ ਹੈ ਜੀ। ਇਹ ਕੁਈਨ ਸਾਈਜ਼ ਹੈ ਤੇ ਆਹ ਹੈਗੀ ਜੀ ਇਹਦੀ ਪੈਕਿੰਗ ਦੇ ਵਿੱਚ ਬੈੱਡ ਸ਼ੀਟ। ਬਹੁਤ ਹੀ ਪਿਆਰਾ, ਸਾਈਜ਼ ਇੰਨਾ ਹੀ ਹੈ। ਜਿਹੜੀਆਂ ਮੈਂ ਤੁਹਾਨੂੰ ਇਹ ਦਿਖਾਈਆਂ ਨਾ, ਸਾਈਜ਼ ਇਹਦਾ ਵੀ ਇੰਨਾ ਹੀ ਹੈ। ਤੇ ਇਹਦੀ ਫੋਟੋ ਜੀ ਇਦਾਂ ਹੈ, ਜਿੱਦਾਂ ਇਹ ਲਾਈਨਾਂ ਬਣੀਆਂ ਵੀਆਂ ਨਾ ਜੀ, ਇਦਾਂ ਹੀ ਫੋਟੋ ਆ। ਪਰ ਇਹਦੇ ਵਿੱਚ ਇਦਾਂ ਨਾ ਇਹ ਪਲੇਨ ਨਹੀਂ ਹੈਗੇ, ਇਦਾਂ ਛੋਟੇ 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 ਨਾ। ਇਹ ਆ ਦੇਖੋ ਜੀ, ਬਣਾ ਸੀ ਨਾ ਇਦਾਂ ਨਾ, ਇਦਾਂ ਜਿਗ ਜੈਗ ਜਿਗ ਜੈਗ ਜਿਹਾ ਛੋਟਾ ਛੋਟਾ ਬਰੀਕ ਬਰੀਕ, ਬਹੁਤ ਹੀ ਪਿਆਰਾ ਹੈ। ਔਰ ਜੇ ਬੈੱਡ ਤੋਂ ਹਿੱਲ ਗਈ ਨਾ, ਤੁਸੀਂ ਮੈਨੂੰ ਫੜ ਲਿਓ ਆ ਕੇ ਕਿ ਮੋਨਿਕਾ ਕਿੱਥੇ ਹੈ, ਤੂੰ ਕਿੱਥੇ ਹੈ। ਬਿਲਕੁਲ ਵੀ ਬੈੱਡ ਤੋਂ ਹਿੱਲਣ ਵਾਲੀ ਨਹੀਂ ਹੈਗੀ। ਬੈੱਡ ਸ਼ੀਟਾਂ ਵਾਕਈ ਬਹੁਤ ਵਧੀਆ ਨੇ ਜੀ। ਇਹਦਾ ਦੂਜਾ ਕਲਰ ਇਹ ਹੈ ਜੀ, ਇਹ ਵੀ ਕਲਰ ਬਹੁਤ ਸੋਹਣਾ ਹੈ। ਸਕਰੀਨਸ਼ਾਟ ਲੈਂਦੇ ਜਾਇਓ, ਕਿਸੇ ਨੂੰ ਮਾੜੀ ਚੀਜ਼ ਨਹੀਂ ਦਵਾਂਗੇ ਜੀ, ਮੈਨੂੰ ਦੁੱਖ ਲੱਗਦਾ। ਇਹਦਾ ਜੀ ਆਹ ਕਲਰ ਹੈ ਜਿਹੜਾ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ ਨਾ, ਫੋਟੋ ਦੇ ਵਿੱਚ ਆ ਰਿਹਾ, ਇਹਦਾ ਸੇਮ ਆਹੀ ਕਲਰ ਹੈ। ਪਰ ਮੈਂ ਇਹਦੇ ਪਿੱਲੋ ਫਿਰ ਵੀ ਤੁਹਾਨੂੰ ਦਿਖਾਈ ਦਿੰਨੀ ਆ। ਬਾਕੀ ਇਹ ਵੀ ਬਹੁਤ ਪਿਆਰਾ ਛੋਟਾ ਜਿਹਾ ਛੋਟਾ ਛੋਟਾ ਡਿਜ਼ਾਈਨ ਹੈ। ਇਹ ਪਤਾ ਕਿਹੜਾ ਡਿਜ਼ਾਈਨ ਹੈ? ਜਿਹੜਾ ਅੱਜ ਕੱਲ੍ਹ ਆਪਾਂ ਦੀਵਾਰਾਂ ਦੇ ਉੱਪਰ ਬਣਾ ਰਹੇ ਹਾਂ, ਠੀਕ ਹੈ ਜੀ।
पीओपी वाला।
ਇੱਕ ਇਹ ਦੇਖੋ ਜੀ, ਬਹੁਤ ਪਿਆਰਾ ਡਿਜ਼ਾਈਨ ਹੈ, ਬਹੁਤ ਸੋਹਣਾ। ਇਸ ਬੈੱਡ ਸ਼ੀਟ ਦਾ ਨਾਮ ਨਾ ਟ੍ਰੈਂਡਡ ਐਵਰੀਡੇ। ਇਹ ਟ੍ਰੈਂਡਡ ਐਵਰੀਡੇ ਦੀ ਬੈੱਡ ਸ਼ੀਟ, ਇਹ ਟਰਾਈਡੈਂਟ ਦੀਆਂ ਬੈੱਡ ਸ਼ੀਟਾਂ ਨਾ ਐਵਰੀਡੇ, ਜਿਹੜੀਆਂ ਡੇਲੀ ਯੂਜ਼ ਦੇ ਵਿੱਚ ਕੰਮ ਆਉਣ ਵਾਲੀਆਂ ਨਾ, ਇਹ ਉਹ ਬੈੱਡ ਸ਼ੀਟਾਂ ਜੀ।
सारी में ऐसे फ्लावर्स है ना।
ਤੇ ਦੇਖੋ ਜੀ, ਕਾਫੀ ਸਾਰੀ ਬੈੱਡ ਸ਼ੀਟਾਂ ਦਿਖਾਤੀਆਂ ਤੇ ਐਂਡ ਕਰਨ ਲੱਗੀ ਆ ਵੀਡੀਓ ਦਾ। ਫਿਰ ਵੀਡੀਓ ਨਾ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਫਿਰ ਮਤਲਬ ਕਿ ਭੈਣਾਂ ਵੀ ਬੋਰ ਹੋ ਜਾਂਦੀਆਂ ਨੇ। ਪਰ ਤੁਸੀਂ ਵੀਡੀਓ ਨੂੰ ਨਾ ਸਕਿਪ ਮਤ ਕਰਿਓ। ਮਾਲ ਨਾ ਬਹੁਤ ਆਇਆ ਪਿਆ, ਅੰਦਰ ਵੀ ਮਾਲ ਬਹੁਤ ਪਿਆ, ਇੱਥੇ ਵੀ ਪਿਆ। ਮੈਂ ਉਹ ਸਾਰੀਆਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ, ਠੀਕ ਹੈ ਜੀ। ਤੇ ਬਾਕੀ ਕੱਲ ਦਾ ਜਿਹੜਾ ਬਲੌਗ ਆਏਗਾ, ਕੱਲ ਨੂੰ ਦੋ ਬਲੌਗ ਆਣਗੇ ਮੇਰੇ, ਸਵੇਰੇ 8 ਵਜੇ ਆਏਗਾ ਇੱਕ, ਰਾਤ ਨੂੰ 8 ਵਜੇ ਆਏਗਾ ਤੇ ਇੱਕ ਸਵੇਰੇ 8 ਵਜੇ ਆਏਗਾ। ਜਿਹੜਾ ਕੱਲ ਨੂੰ ਸਵੇਰੇ 8 ਵਜੇ ਆਏਗਾ, ਉਹ ਵੀ ਬੈੱਡ ਸ਼ੀਟਾਂ ਦਾ ਆਏਗਾ ਤੇ ਜਿਹੜਾ ਕੱਲ ਨੂੰ ਰਾਤ ਨੂੰ ਆਏਗਾ, ਉਹ ਆਏਗਾ ਜੀ ਮੇਰਾ ਬਰਤਨਾਂ ਦਾ। ਤੇ ਮੇਰਾ ਜਨਰਲ ਰੇਟ ਹੈ, ਜਿਹੋ ਜਿਹੀ ਚੀਜ਼ ਹੈ ਨਾ, ਉਹੋ ਜਿਹਾ ਰੇਟ ਹੈ। ਤੁਸੀਂ ਕਹੋ ਵੀ ਸਾਨੂੰ ਮੋਨਿਕਾ 450, 500 ਤੱਕ ਦੀਆਂ ਬੈੱਡ ਸ਼ੀਟਾਂ ਭੇਜ ਦੇ, ਪਰ ਮੈਂ ਉਹ ਬਿਲਕੁਲ ਨਹੀਂ ਭੇਜੂੰਗੀ, ਚਾਹੇ ਉਹਦੇ 'ਚ ਮੈਨੂੰ ਨਾ ਸ਼ਾਇਦ 200 ਰੁਪਏ ਬਚ ਰਿਹਾ ਹੋਵੇ, ਕਿਉਂਕਿ ਉਹਦੀ ਕੁਆਲਿਟੀ ਬਿਲਕੁਲ ਥਰਡ ਹੈ। ਚੀਜ਼ ਲਓ। ਹੁਣ ਤੁਸੀਂ ਸੂਟ ਹੋ, ਵਿਆਹਾਂ ਦੇ ਵਿੱਚ ਸੂਟ ਕੱਪੜੇ ਲੈਂਦੇ ਆ, ਮੈਂ ਵੀ ਲੈਂਦੀ ਹਾਂ ਵਧੀਆ ਕੱਪੜੇ ਤੇ ਜਿਹੜੇ ਸੋਹਣੇ ਲੱਗਦੇ ਆ।
ਤਾਂ ਉਦਾਂ ਹੀ ਜੇ ਸੋਹਣੇ ਸੋਹਣੇ ਕੱਪੜਿਆਂ ਤੇ ਆਪਾਂ ਪੈਸਾ ਲਾਣ ਜਾਣਦੇ ਆ, ਹਨਾ, ਮੈਂ ਵੀ ਤੁਹਾਡੇ ਵਿੱਚ ਹੀ ਆ ਗਈ, ਤਾਂ ਕਿਉਂ ਨਾ ਆਪਾਂ ਆਪਣੇ ਘਰ ਦੀ ਸਜਾਵਟ ਵਾਸਤੇ ਵੀ ਦੋ ਪੈਸੇ ਸੋਹਣੇ ਲਾਈਏ। ਤੇ ਬੈੱਡ ਸ਼ੀਟਾਂ ਨਾ ਬਾਕੀ ਬਹੁਤ ਸੋਹਣੀਆਂ ਨੇ, ਬਹੁਤ ਹੀ ਪਿਆਰੀਆਂ। ਤੇ ਮੈਂ ਤੁਹਾਨੂੰ ਪਿੱਲੋ ਕਵਰ ਦਿਖਾਉਂਦੀ ਹਾਂ। ਤੇ ਬਸ ਫਿਰ ਵੀਡੀਓ the and ਕਰਨ ਲੱਗੇ ਆ ਨਾ, ਵੀਡੀਓ ਬਹੁਤ ਜ਼ਿਆਦਾ ਲੰਬੀ ਚੱਲੀ ਜਾਏਗਾ। ਦੇਖੋ, ਬਹੁਤ ਹੀ ਪਿਆਰੇ ਪਿਆਰੇ ਸੋਹਣੇ ਸੋਹਣੇ ਨਾ ਡਾਰਕ ਕਲਰ ਦੇ ਆ, ਔਰ ਪਿੱਲੋ ਕਵਰ ਨਾ ਐਨ ਬਹੁਤ ਖੁੱਲੇ ਚੌੜੇ ਆ, ਬਹੁਤ ਸੋਹਣੇ, ਬਹੁਤ ਸੋਹਣੇ ਪਿੱਲੋ ਕਵਰ ਆ। ਐਨ ਕੱਪੜਾ ਵੀ ਐਨ ਨਰੋਆ ਨਰੋਆ, ਨਰਮ ਨਰਮ, ਬਿਲਕੁਲ ਬਹੁਤ ਸੋਹਣਾ, ਹਾਰਡ ਵਾਲਾ ਨਹੀਂ। ਇੱਕ ਤਾਂ ਜੀ ਕਮੈਂਟ ਜ਼ਰੂਰ ਕਰਿਓ, ਮੈਂ ਉਂਗਲੀ ਕਰਕੇ ਗੱਲ ਨਹੀਂ ਕਰਦੀ, ਇਹ ਉਂਗਲੀ ਤਾਂ ਹੁੰਦੀ ਹੈ ਲੜਾਈ ਦੀ ਜੜ, ਹੱਥ ਬੰਨ੍ਹ ਕੇ ਕਰਦੀ ਹਾਂ। ਕਮੈਂਟ ਜ਼ਰੂਰ ਕਰਿਓ। ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਮੇਰੇ ਨਾਲ ਅੱਗੇ ਤੋਂ ਅੱਗੇ ਜੁੜੇ ਆ। ਮੈਂ ਧੰਨਵਾਦ ਕਰਦੀ ਹਾਂ ਉਸ ਫੈਮਿਲੀ ਦਾ, ਮੇਰੇ ਵੀਰੇ ਕਮਲ ਦਾ, ਮੇਰੇ ਵੀਰੇ ਵਿੱਕੀ ਦਾ, ਮੇਰੀ ਭਾਬੀ ਸੰਦੀਪ ਦਾ ਤੇ ਮੇਰੀ ਭੈਣ ਪ੍ਰੀਤ ਦਾ। ਮੈਂ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ, ਕਹਿੰਦੇ ਨਹੀਂ ਹੈਗੇ, ਨੀਚੇ ਤੋਂ ਡਿੱਗੀ ਬੁਰਕੀ ਮੇਰੇ ਮੂੰਹ 'ਚ ਪਵਾਈ ਹੈ। ਠੀਕ ਹੈ ਜੀ, ਕਹਿੰਦੇ ਇੱਕ ਔਰ ਇੱਕ ਦੋ, ਇੱਕ ਔਰ ਇੱਕ 11 ਹੁੰਦੇ ਨੇ, ਜੇ 11 ਬੰਦੇ ਕੰਮ ਕਰਨਗੇ, ਬਾਕੀ ਕਿੱਥੇ ਤੇ ਕਿੱਥੇ ਪਹੁੰਚ ਜਾਏਗਾ ਕੰਮ। ਤੇ ਮੈਨੂੰ ਮਤਲਬ ਕਿ ਬਾਕੀ ਅੱਗੇ ਵਧਾਉਣਾ ਨਾ, ਉਹਨਾਂ ਦੇ ਜ਼ਰੀਏ ਤੁਸੀਂ ਵਧਾਉਣਾ, ਤਾਂ ਮੇਰੀ ਪਲੀਜ਼ ਹੱਥ ਬੰਨ੍ਹ ਕੇ ਆ, ਇੱਕ ਮੈਨੂੰ ਕਮੈਂਟ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਆਪਣੇ ਭੈਣ ਭਾਈਆਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਮੇਰਾ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ। ਜਿਹੋ ਜਿਹੀ ਚੀਜ਼ ਆ ਨਾ, ਰੇਟ ਵੀ ਉਹੋ ਜਿਹਾ ਨਾ ਕਿ ਉਹ ਵੀ ਰੇਟ ਇੰਨਾ ਇੰਨਾ, ਚੀਜ਼ ਵੀ ਬਾਕੀ ਬਹੁਤ ਵਧੀਆ। ਸਾਰੇ ਬੋਲੋ ਸਤਿ ਸ੍ਰੀ ਅਕਾਲ ਜੀ।